ਜੀ ਆਪਦੇ ਸਾਡਾ ਜਿਹੜਾ ਬਜ਼ੁਰਗ ਸੀ ਉਹ 80 90 ਜਾਂ ਵੱਧ ਸਾਲ ਦਾ ਸੀਗਾ, ਅਸੀਂ ਜੀ ਇਹਦਾ ਵੱਡਾ ਕੀਤਾ। ਵੱਡੇ ਤੋਂ ਭਾਵ ਹੈ ਜੀ ਉਹਦਾ ਇੱਕ ਫੰਕਸ਼ਨ ਕੀਤਾ ਜਾਂਦਾ, ਜਿਵੇਂ ਕਿ ਆਪਾਂ ਵਿਆਹਾਂ ਦੇ ਵਿੱਚ ਮਠਿਆਈਆਂ ਹੁੰਦੀਆਂ ਵਿੱਚ ਜਿਹਨੂੰ ਤੁਸੀਂ ਪਿਆਰ ਕਰਦੇ ਹੋ, ਜਿਹਨੂੰ ਸਾਰੀ ਉਮਰ ਜਿਹੜਾ ਤੁਹਾਡੇ ਲਈ ਪਲ ਪਲ ਜਿਉਂਦਾ ਹੈ, ਉਹਨਾਂ ਨੇ ਸਾਡੇ ਲਈ ਕਿੰਨੀਆਂ ਮੁਸ਼ੱਕਤਾਂ, ਕਿੰਨੀਆਂ ਮਿਹਨਤਾਂ ਤੇ ਕਿੰਨੀਆਂ ਮੁਸੀਬਤਾਂ ਦੇ ਵਿੱਚ ਉਹ ਲੰਘੇ ਹੁੰਦੇ ਆ। ਅਸੀਂ ਕਿਵੇਂ ਉਹਨਾਂ ਦੇ ਜਾਣ ਤੋਂ ਬਾਅਦ ਐਦਾਂ ਦਾ ਜਿਹੜਾ ਹੈਗਾ ਕੋਈ ਚੀਜ਼ ਸਾਡੇ ਹਲਕ 'ਚ ਵੀ ਕਿਵੇਂ ਲੰਘ ਸਕਦੀ? ਬਸ ਖੁਸ਼ੀ ਵਾਲੀ ਤਾਂ ਕੋਈ ਇਹਦੇ 'ਚ ਗੱਲ ਹੈ ਨਹੀਂ ਗੀ, ਕੋਈ ਮਿੱਠਾ ਖਾਣ ਵਾਲੀ ਜਾਂ ਕੋਈ ਸੈਲੀਬ੍ਰੇਸ਼ਨ ਨਹੀਂ ਆਪਾਂ ਕਹਿ ਸਕਦੇ। ਕਿ ਮੇਰੇ ਦਾਦਾ ਜੀ 2020 'ਚ ਉਹ ਪੂਰੇ ਹੋਏ ਸੀਗੇ ਤੇ ਉਹਨਾਂ ਦੀ ਉਮਰ ਸੀ ਉਦੋਂ 107 ਸਾਲ, ਤੇ ਉਹ ਰਾਤ 9 8 8:30 ਵਜੇ ਪੂਰੇ ਹੋਏ ਤੇ ਰਾਤ ਨੂੰ 2 ਵਜੇ ਮੈਂ ਸੌਣ ਦੀ ਕੋਸ਼ਿਸ਼ ਕੀਤੀ ਤੇ ਨੀਂਦ ਦੀਆਂ ਗੋਲੀਆਂ ਖਾਣ ਦੇ ਬਾਵਜੂਦ ਵੀ ਮੈਂ ਸੌਂ ਨਹੀਂ ਸਕਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਮਸਕਾਰ, ਆਦਾਬ। ਮੈਂ ਅੱਜ ਗੱਲ ਕਰਨ ਜਾ ਰਿਹਾ ਕਿ ਸਾਡੇ ਸਮਾਜ ਦੇ ਵਿੱਚ ਬਹੁਤ ਇੱਕ ਪੁਰਾਣੀ ਰਵਾਇਤ ਚੱਲੀ ਆਉਂਦੀ ਹੈ ਕਿ ਜਦੋਂ ਸਾਡੇ ਘਰ ਦੇ ਵਿੱਚ ਕੋਈ ਸਾਡਾ ਵੱਡ ਵਡੇਰਾ ਨਹੀਂ ਰਹਿੰਦਾ ਤਾਂ ਅਸੀਂ ਜਦੋਂ ਵੀ ਕੋਈ ਆਪਣੇ ਘਰ ਦੇ ਵਿੱਚ ਉਹਨਾਂ ਦਾ ਭੋਗ ਪਾਉਂਦੇ ਹਾਂ, ਕਿਉਂਕਿ ਅਲੱਗ-ਅਲੱਗ ਤਰੀਕੇ ਦੀਆਂ ਸਾਡੀਆਂ ਮਾਨਤਾਵਾਂ ਨੇ ਤੇ ਅਲੱਗ-ਅਲੱਗ ਧਰਮਾਂ ਦੇ ਵਿੱਚ ਅਸੀਂ ਰਹਿੰਦੇ ਹਾਂ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਆਪਣਾ ਦੇਸ਼ ਹੈ ਜਿਹੜਾ ਇੱਕ ਸੈਕੂਲਰ ਹੈ ਤੇ ਇੱਥੇ ਸਭ ਜਾਤੀਆਂ, ਸਭ ਧਰਮਾਂ ਦੇ ਲੋਕ ਸਾਡੇ ਵਿੱਚ ਰਹਿੰਦੇ ਆ। ਖਾਸ ਕਰਕੇ ਅਗਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਅਸੀਂ ਸਾਰੇ ਮਿਲ ਜੁਲ ਕੇ ਰਹਿੰਦੇ ਹਾਂ, ਚਾਹੇ ਉਹ ਕੋਈ ਜਾਤੀ ਕੋਈ ਧਰਮ ਹੋਵੇ। ਤੇ ਸਾਨੂੰ ਅਲੱਗ-ਅਲੱਗ ਧਰਮਾਂ ਦੇ ਅਲੱਗ-ਅਲੱਗ ਜਿਹੜੇ ਇੱਦਾਂ ਦੇ ਜਿਹੜੇ ਰੱਬ ਨਾ ਕਰੇ ਖੁਦਾ ਨਾ ਖਾਸਤਾ ਕਿਸੇ ਪਰਿਵਾਰ ਦਾ ਜੀ ਖਾਸ ਕਰਕੇ ਵੱਡਾ ਚਲੇ ਜਾਂਦਾ ਹੈ, ਤਾਂ ਅਸੀਂ ਉੱਥੇ ਜਦੋਂ ਭੋਗ ਤੇ ਜਾਂਦੇ ਹਾਂ ਤਾਂ ਅਸੀਂ ਕੀ ਦੇਖਦੇ ਹਾਂ ਕਿ ਆਮ ਤੌਰ ਤੇ ਸ਼ਬਦ ਵਰਤਿਆ ਜਾਂਦਾ ਹੈ ਕਿ ਅਸੀਂ ਜੀ ਆਪਦੇ ਸਾਡਾ ਜਿਹੜਾ ਬਜ਼ੁਰਗ ਸੀ ਉਹ 80 90 ਜਾਂ ਵੱਧ ਸਾਲ ਦਾ ਸੀਗਾ ਤਾਂ ਅਸੀਂ ਜੀ ਇਹਦਾ ਵੱਡਾ ਕੀਤਾ। ਵੱਡੇ ਤੋਂ ਭਾਵ ਹੈ ਜੀ ਉਹਦਾ ਇੱਕ ਫੰਕਸ਼ਨ ਕੀਤਾ ਜਾਂਦਾ, ਜਿਵੇਂ ਕਿ ਆਪਾਂ ਵਿਆਹਾਂ ਦੇ ਵਿੱਚ ਮਠਿਆਈਆਂ ਹੁੰਦੀਆਂ, ਆਪਣੇ ਜਲੇਬੀਆਂ ਹੁੰਦੀਆਂ ਜਾਂ ਹੋਰ ਕਈ ਤਰ੍ਹਾਂ ਦੇ ਪਕਵਾਨ ਹੈ ਜਿਹੜੇ ਉਹ ਘਰਾਂ ਵਿੱਚ ਬਣਾਏ ਜਾਂਦੇ ਆ। ਦੇਖੋ, ਮੈਂ ਤਾਂ ਆਪਦਾ ਇੱਕ ਨਿੱਜੀ ਤਜਰਬਾ ਤੁਹਾਡੇ ਨਾਲ ਸਾਂਝਾ ਕਰਦਾ ਕਿ ਮੇਰੇ ਦਾਦਾ ਜੀ 2020 'ਚ ਉਹ ਪੂਰੇ ਹੋਏ ਸੀਗੇ ਤੇ ਉਹਨਾਂ ਦੀ ਉਮਰ ਸੀ ਉਦੋਂ 107 ਸਾਲ, ਤੇ ਉਹ ਰਾਤ 9 8 8:30 ਵਜੇ ਪੂਰੇ ਹੋਏ ਤੇ ਰਾਤ ਨੂੰ 2 ਵਜੇ ਮੈਂ ਸੌਣ ਦੀ ਕੋਸ਼ਿਸ਼ ਕੀਤੀ ਤੇ ਨੀਂਦ ਦੀਆਂ ਗੋਲੀਆਂ ਖਾਣ ਦੇ ਬਾਵਜੂਦ ਵੀ ਮੈਂ ਸੌਂ ਨਹੀਂ ਸਕਿਆ, ਕਿਉਂਕਿ ਜਦੋਂ ਘਰ ਦੇ ਵਿੱਚ ਜਿਹਨੂੰ ਤੁਸੀਂ ਪਿਆਰ ਕਰਦੇ ਹੋ, ਜਿਹਨੂੰ ਸਾਰੀ ਉਮਰ ਜਿਹੜਾ ਤੁਹਾਡੇ ਲਈ ਪਲ ਪਲ ਜਿਉਂਦਾ ਹੈ, ਉਹਨਾਂ ਨੇ ਸਾਡੇ ਲਈ ਕਿੰਨੀਆਂ ਮੁਸ਼ੱਕਤਾਂ, ਕਿੰਨੀਆਂ ਮਿਹਨਤਾਂ ਤੇ ਕਿੰਨੀਆਂ ਮੁਸੀਬਤਾਂ ਦੇ ਵਿੱਚ ਉਹ ਲੰਘੇ ਹੁੰਦੇ ਆ। ਤਾਂ ਅਗਰ ਅਸੀਂ ਕੋਈ ਖਾਨਦਾਨੀ ਹੈ ਤੇ ਸਾਡੇ ਰਗਾਂ ਦੇ ਵਿੱਚ ਕੋਈ ਚੰਗਾ ਬਲੱਡ ਹੈ ਤਾਂ ਫਿਰ ਅਸੀਂ ਸਾਰੇ ਹੀ ਉਸ ਦੁੱਖ ਦੇ ਵਿੱਚ ਜਿਹੜਾ ਹੈਗਾ ਆਪਦਾ ਦੁੱਖ ਮਹਿਸੂਸ ਕਰਦੇ ਹਾਂ, ਕਿਉਂਕਿ ਉਹ ਸਹਿਣ ਨਾ ਕਰਨ ਯੋਗ ਦੁੱਖ ਹੁੰਦਾ ਹੈ। ਇਹ ਵੀ ਇੱਕ ਸੱਚਾਈ ਹੈ ਕਿ ਜੋ ਇਨਸਾਨ ਆਉਂਦਾ, ਉਹਨੂੰ ਜਾਣਾ ਪੈਂਦਾ ਹੈ, ਪਰ ਇਹ ਜਿਹੜਾ ਵਿਛੋੜਾ ਹੁੰਦਾ ਹੈ, ਇਹ ਅਸਹਿ ਹੁੰਦਾ ਹੈ ਤੇ ਇਹ ਨਾ ਭੁੱਲਣ ਵਾਲਾ ਹੁੰਦਾ ਹੈ। ਕਿਉਂਕਿ ਮੈਂ ਅਗਰ ਅੱਜ ਵੀ ਉਹਨਾਂ ਦੀ ਫੋਟੋ ਦੇਖ ਲਾਂ ਤਾਂ ਮੈਂ ਪੂਰਾ ਦਿਨ ਜਿਹੜਾ ਹੈਗਾ ਮੇਰੇ ਜ਼ਿਹਨ ਦੇ ਵਿੱਚ ਉਹੀ ਉਹਨਾਂ ਦੀਆਂ ਯਾਦਾਂ ਰਿਪੀਟ ਹੁੰਦੀਆਂ ਤੇ ਅਸੀਂ ਉਹਨਾਂ ਨੂੰ ਉਵੇਂ ਮਹਿਸੂਸ ਕਰਦੇ ਹਾਂ ਜਿਵੇਂ ਉਹ ਸਾਡੇ ਵਿੱਚ ਹੁੰਦੇ ਸੀ। ਪਰ ਦੁੱਖ ਇਸ ਗੱਲ ਦਾ ਹੁੰਦਾ ਹੈ ਕਿ ਜਦੋਂ ਉਹ ਸਾਡੇ ਵਿੱਚੋਂ ਚਲੇ ਜਾਂਦੇ ਹੈ ਤਾਂ ਉਹ ਵਾਪਸ ਨਹੀਂ ਆਉਂਦੇ। ਤਾਂ ਆਪਾਂ ਗੱਲ ਕਰ ਰਹੇ ਸੀ ਜੀ ਵੱਡੇ ਕਰਨ ਦੀ, ਵੀ ਅਸੀਂ ਚਾਹੇ ਜਿੰਨੀ ਮਰਜ਼ੀ ਉਹਨਾਂ ਦੀ ਉਮਰ ਹੋਵੇ, ਅਸੀਂ ਕਿਵੇਂ ਉਹਨਾਂ ਦੇ ਜਾਣ ਤੋਂ ਬਾਅਦ ਐਦਾਂ ਦਾ ਜਿਹੜਾ ਹੈਗਾ ਕੋਈ ਚੀਜ਼ ਸਾਡੇ ਹਲਕ 'ਚ ਵੀ ਕਿਵੇਂ ਲੰਘ ਸਕਦੀ ਹੈ? ਕਿਉਂਕਿ ਬੰਦਾ ਜਿਹਦੇ ਘਰ ਦੇ ਵਿੱਚ ਕੋਈ ਇਦਾਂ ਦੀ ਮੌਤ ਹੋ ਜਾਂਦੀ ਤੇ ਉਹ ਉਹਨੂੰ ਪਿਆਰ ਕਰਦਾ ਹੈ, ਤਾਂ ਉਹ ਤਾਂ ਜੋ ਮੇਰੀ ਸਮਝ ਕੰਮ ਕਰਦੀ ਹੈ, ਬੰਦੇ ਦੇ ਸਰੀਰ ਵਿੱਚ ਤਾਂ ਰੋਟੀ ਨਹੀਂ ਜਾਂਦੀ। ਤਾਂ ਇਹ ਜਿਹੜਾ ਰਿਵਾਜ ਹੈ, ਇਹ ਬਿਲਕੁਲ ਜਿਹੜਾ ਹੈਗਾ ਮੈਨੂੰ ਇਹ ਚੰਗਾ ਨਹੀਂ ਲੱਗਾ। ਤੇ ਇਹਦੇ ਤੇ ਮੈਂ ਤੁਹਾਨੂੰ ਸਭ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਸਾਨੂੰ ਇਹ ਜਿਹੜਾ ਵੱਡਿਆਂ ਸ਼ਬਦ ਹੈ, ਠੀਕ ਹੈ, ਵੱਡੇ ਹੈ, ਸਤਿਕਾਰਯੋਗ ਹੈ, ਜਾਂਦੇ ਹੈ, ਜਾਣਾ ਇਹ ਇੱਕ ਰਵਾਇਤ ਹੈ, ਪਰ ਮੈਨੂੰ ਨਹੀਂ ਲੱਗਦਾ ਕਿਸੇ ਪਾਸੋਂ ਖੁਸ਼ੀ ਵਾਲੀ ਤਾਂ ਕੋਈ ਇਹਦੇ 'ਚ ਗੱਲ ਹੈ ਨਹੀਂ ਗੀ, ਕੋਈ ਮਿੱਠਾ ਖਾਣ ਵਾਲੀ ਜਾਂ ਇਹਨੂੰ ਕੋਈ ਸੈਲੀਬ੍ਰੇਸ਼ਨ ਨਹੀਂ ਆਪਾਂ ਕਹਿ ਸਕਦੇ। ਮੈਨੂੰ ਬਹੁਤ ਬੁਰਾ ਲੱਗਿਆ ਜੀ। ਮੈਂ ਇਹ ਆਪਦੇ ਜਿਹੜੇ ਦਿਲ ਦੇ ਵਲਵਲੇ ਆ, ਮੈਂ ਤੁਹਾਡੇ ਨਾਲ ਸਾਂਝੇ ਕਰਦਾ ਕਿ ਮੈਂ ਸ਼ਾਇਦ ਮੈਂ ਅਗਰ ਗਲਤ ਹੈ ਤਾਂ ਮੈਨੂੰ ਉਹ ਵੀ ਤੁਸੀਂ ਕਮੈਂਟ ਵਿੱਚ ਜ਼ਰੂਰ ਦੱਸਿਓ। ਤੇ ਮੈਂ ਸਭ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਹੈ ਕਿ ਸਾਦਾ ਲੰਗਰ ਰੱਖੋ। ਜੋ ਚਲੋ ਠੀਕ ਹੈ, ਖਾਣੇ ਬਿਨਾਂ ਤਾਂ ਸਾਡੀ ਜ਼ਿੰਦਗੀ ਨਹੀਂ ਚੱਲ ਸਕਦੀ, ਪਰ ਮਿੱਠੇ ਬਿਨਾਂ ਚੱਲ ਸਕਦੀ ਹੈ। ਕੋਈ ਵੀ ਇਦਾਂ ਦੀ ਚੀਜ਼ ਨਾ ਬਣਾਓ ਜਿਹਦੇ ਤੋਂ ਇਹ ਲੱਗੇ ਕਿ ਇਹ ਕੋਈ ਖੁਸ਼ੀ ਵਾਲੀ ਗੱਲ ਤਾਂ ਹੈ ਨਹੀਂ। ਖੁਸ਼ੀ ਵਾਲਾ ਸ਼ਬਦ ਜਿਹੜਾ ਇਹ ਭਲਾਂ ਦੀ ਉਹ 500 ਸਾਲ ਦਾ ਹੋਵੇ, ਪਰਿਵਾਰ ਲਈ ਉਹ ਓਨਾ ਹੀ ਪਿਆਰਾ ਜੀ ਹੁੰਦਾ ਹੈ, ਜਿਵੇਂ ਕਿ ਸਾਡੇ ਘਰਾਂ ਦੇ ਵਿੱਚ ਕੋਈ ਉਦੋਂ ਘੱਟ ਉਮਰ ਦੇ ਹੋਣਗੇ ਜਾਂ ਜਿਹੜੇ ਜਿਉਂਦੇ ਜਾਗਦੇ ਆਪਣੇ ਘਰਾਂ 'ਚ ਹੁੰਦੇ ਆ, ਤਾਂ ਉਹ ਵੀ ਬਹੁਤ ਪਿਆਰੇ ਹੁੰਦੇ ਆ। ਜਿਹੜਾ ਚਲਾ ਜਾਂਦਾ ਉਹਦੇ ਨਾਲ ਵੀ ਸਾਡਾ ਮਾਂ ਬਾਪ, ਦਾਦਾ ਦਾਦੀ, ਇਹ ਕਿੱਡੇ ਪਿਆਰੇ ਸ਼ਬਦ ਹੈ। ਤੇ ਅਸੀਂ ਕਹੀਏ ਜੀ ਸਾਡਾ ਦਾਦਾ ਚੜ੍ਹਾਈ ਕਰ ਗਿਆ ਤੇ ਅਸੀਂ ਬਹੁਤ, ਇਹਦੀ ਤਾਂ ਬਹੁਤ ਚੀਜ਼ਾਂ ਬਣਾਉਣ ਵਾਲੀ ਗੱਲ ਹੈ, ਇਹ ਤਾਂ ਕੋਈ ਗੱਲ ਨਹੀਂ। ਬੜੀ ਇਹ ਬੇਹੁਦਾ ਜਿਹੜੀ ਸਾਡੀ, ਮਤਲਬ ਮੈਂ ਇਹਨੂੰ ਹਰਕਤ ਹੀ ਕਹੂੰਗਾ ਜੀ। ਸੋ ਸਾਰੇ ਵੀਰੋ, ਮੈਨੂੰ ਜ਼ਰੂਰ ਦੱਸਿਓ ਤੁਸੀਂ ਕਿ ਤੁਹਾਨੂੰ ਇਹ ਜਿਹੜਾ ਵੀਡੀਓ 'ਚ ਜੋ ਮੈਂ ਸ਼ਬਦ ਕਹੇ ਹੈ, ਇਹ ਠੀਕ ਕਹੇ ਹੈ, ਤੁਹਾਡੀ 'ਚ ਇਹਦੀ ਕੀ ਰਾਏ ਹੈ। ਇਹ ਮੇਰੀ ਨਿੱਜੀ ਰਾਏ ਹੈ। ਅਗਰ ਮੈਂ ਕੋਈ ਇਹਦੇ ਸ਼ਬਦ ਗਲਤ ਕਹਿ ਗਿਆ ਹੋਵਾਂ ਤਾਂ ਮੈਂ ਸਾਰੇ ਸਮਾਜ ਤੋਂ, ਸਾਰੇ ਭਰਾਵਾਂ ਤੋਂ, ਸਾਰੇ ਸੁਣਨ ਵਾਲਿਆਂ ਤੋਂ ਮਾਫੀ ਮੰਗਦਾ। ਪਰ ਇਹ ਮੇਰੇ ਦਿਲ ਦੀ ਗੱਲ ਸੀ ਤੇ ਮੈਂ ਤੁਹਾਡੇ ਨਾਲ ਇਹ ਜਿਹੜੀ ਹੈਗੀ ਗੱਲ ਸ਼ੇਅਰ ਕੀਤੀ ਹੈ ਤੇ ਮੈਨੂੰ ਜੋ ਠੀਕ ਲੱਗਿਆ ਮੈਂ ਕਹਿ ਤਾ, ਕੋਈ ਜ਼ਰੂਰੀ ਨਹੀਂ ਉਹ ਸਭ ਨੂੰ ਠੀਕ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।